ਹੁਣ ਬੰਦਾ ਵੀ ਨਹੀਂ ਸਿਰ 'ਤੇ ਹੈਗਾ, ਇੱਕ ਔਰਤ ਬਣ ਕੇ ਹੀ ਬੰਦਾ ਮਰਦ ਬਣ ਕੇ ਹੀ ਕੰਮ ਕਰ ਰਿਹਾ। ਇੱਕ ਮੇਰੀ ਬੇਟੀ ਦੀ ਮੈਰਿਜ ਹੋ ਚੁੱਕੀ ਹੈ ਜੀ, ਇੱਕ ਮੇਰੀ ਬੇਟੀ ਹਜੇ ਕੁਆਰੀ ਹੈ ਜੀ। ਮੈਂ ਸੋਚ ਰਿਹਾ ਕਿ ਉਹਦਾ ਸੁਪਨਾ ਇਸ ਤਰ੍ਹਾਂ ਦਾ ਪੂਰਾ ਕਰਾਂ ਵੀ ਉਹਨੂੰ ਬਾਹਰ ਜਾਣ ਦਾ ਸ਼ੌਂਕ ਹੈ ਵੀ ਮੈਂ ਆਈਲੈਟਸ ਕਰਵਾਵਾਂ, ਪੜ੍ਹ ਲਿਖ ਕੇ ਉਹਦਾ ਕੁਛ ਬਣ ਜਾਵੇ, ਵੀ ਉਹਨੂੰ ਪੜ੍ਹਾਵਾਂ ਜਿੰਨਾ ਵੀ ਹੋ ਸਕੇ।
ਤੁਸੀਂ ਕਿਵੇਂ ਹਿੰਮਤ ਤੇ ਹਿੰਮਤ ਕਿੱਥੋਂ ਆਈ, ਕਿਵੇਂ ਤੁਹਾਨੂੰ ਲੱਗਿਆ ਕਿ ਜਿਹੜਾ ਇਹ ਕੰਮ ਹੈਗਾ ਹੁਣ ਇਹ ਕਰਨਾ ਪਊਗਾ, ਜਾਂ ਫਿਰ ਪਹਿਲਾਂ ਕਿਸ ਤਰ੍ਹਾਂ ਦੇ ਜਿਹੜੇ ਤੁਸੀਂ ਕੰਮ ਸੀਗੇ ਤੁਹਾਨੂੰ ਲੱਗਿਆ ਵੀ ਨਹੀਂ ਈ ਰਿਕਸ਼ਾ ਚਲਾ ਕੇ ਹੀ ਜਿਹੜਾ ਹੁਣ ਘਰ ਦਾ ਗੁਜ਼ਾਰਾ ਕਰਨਾ ਪਵੇਗਾ?
ਤਨਖਾਹ ਤਾਂ ਜੀ ਸੱਤ ਅੱਠ ਹਜ਼ਾਰ ਰੁਪਏ ਮਿਲਦੀ ਸੀਗੀ, ਉਹਦੇ ਵਿੱਚੋਂ ਕਿਰਾਇਆ ਕੱਢਦੇ ਕਿ ਬੱਚਿਆਂ ਨੂੰ ਪੜ੍ਹਾਉਂਦੇ ਜਾਂ ਰੋਟੀ ਦਾ ਖਰਚਾ ਕਰਦੇ, ਉਹਦੇ ਵਿੱਚ ਕੁਛ ਨਹੀਂ ਸੀ ਬਣਦਾ। ਸਭ ਤੋਂ ਵੱਡੀ ਉਹ ਹੈ ਜੀ ਵੀ ਮੈਂ ਕੁਛ ਇਸ ਤਰ੍ਹਾਂ ਦਾ ਵੀ ਕਿ ਮੈਂ ਸਾਰੇ ਕੰਮ ਦੇਖੇ ਹੈ, ਫਿਰ ਹਾਰ ਵੀ ਗਏ ਸੀ ਵਿੱਚੋਂ ਅਸੀਂ, ਜਦੋਂ ਸਾਰਾ ਘਾਟਾ ਪੈ ਸਬਜ਼ੀ ਦੇ ਵਿੱਚ ਮੈਨੂੰ ਘਾਟਾ ਪੈ ਗਿਆ, ਆਪਣੀ ਜ਼ਿੰਦਗੀ ਨੂੰ ਪੂਰਾ ਹਾਰ ਮੰਨ ਲਿਆ ਸੀ ਵੀ ਹੁਣ ਤਾਂ ਜ਼ਿੰਦਗੀ ਹੈ ਨਹੀਂ ਕੁਛ।
ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ, ਮੁਸੀਬਤਾਂ ਦਾ ਸਮਾਂ ਵੀ ਆਉਂਦਾ ਹੈ, ਪਰ ਜੇਕਰ ਤੁਸੀਂ ਔਰਤਾਂ ਦੇ ਸੰਦਰਭ ਤੋਂ ਦੇਖੋ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ ਉਹ ਦੌਰ ਜਦੋਂ ਜ਼ਿੰਦਗੀ ਦੇ ਵਿੱਚ ਜਿਉਣ ਦੇ ਲਈ ਬਹੁਤ ਸਾਰੀਆਂ ਔਕੜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ, ਤਾਂ ਇਹਨਾਂ ਔਕੜਾਂ ਦੇ ਸਾਹਮਣੇ ਚਟਾਨ ਬਣ ਕੇ ਖੜ੍ਹਨਾ ਬਹੁਤ ਮੁਸ਼ਕਲ ਹੁੰਦਾ। ਪਰ ਇਸ ਨੂੰ ਸੱਚ ਕਰ ਵਿਖਾਇਆ ਸੰਗਰੂਰ ਦੀ ਰਹਿਣ ਵਾਲੀ ਮਨਦੀਪ ਕੌਰ ਨੇ। ਮਨਦੀਪ ਕੌਰ ਜੋ ਕਿ ਸੰਗਰੂਰ ਦੇ ਵਿੱਚ ਰਹਿੰਦੀ ਆ, ਬਹੁਤ ਹੀ ਛੋਟੇ ਜਿਹੇ ਘਰ ਦੇ ਵਿੱਚ ਆਪਣੀਆਂ ਦੋ ਧੀਆਂ ਨੂੰ ਪਾਲ ਪੋਸ ਰਹੀ ਹੈ। ਇੱਕ ਧੀ ਦਾ ਵਿਆਹ ਕੀਤਾ ਹੈਗਾ। ਇਸ ਸਮੇਂ ਆਟ ਜਿਹੜਾ ਈ ਰਿਕਸ਼ਾ ਹੈਗਾ ਸੰਗਰੂਰ ਦੇ ਵਿੱਚ ਚਲਾਉਂਦੀ ਹੈਗੀ, ਕਿਉਂਕਿ ਜਿਹੜਾ ਪਤੀ ਹੈ, ਪਤੀ ਦੇ ਨਾਲ ਝਗੜਾ ਹੋਣ ਦੇ ਕਾਰਨ ਉਹਨਾਂ ਨੇ ਘਰੋਂ ਕੱਢ ਦਿੱਤਾ ਸੀਗਾ। ਤਾਂ ਜਿਹੜੀ ਦੋ ਧੀਆਂ ਦੀ ਜ਼ਿੰਮੇਵਾਰੀ ਸੀਗੀ ਉਹਨੂੰ ਨਿਭਾਇਆ, ਵੱਡੀ ਧੀ ਦਾ ਵਿਆਹ ਕੀਤਾ, ਹੁਣ ਛੋਟੀ ਨੂੰ ਅਫਸਰ ਬਣਾਉਣਾ ਚਾਹੁੰਦੀ ਹੈ। ਸੁਪਨਾ ਦੇਖ ਰਹੀ ਹੈਗੀ ਕਿ ਉਹ ਕੋਈ ਨਵੀਂ ਜ਼ਿੰਦਗੀ, ਜਿਹੜਾ ਜ਼ਿੰਦਗੀ ਦੀ ਸ਼ੁਰੂਆਤ ਹੈਗੀ, ਉਹ ਕਿਸੇ ਇਹੋ ਜਿਹੀ ਅਫਸਰ ਲੱਗੇ ਉਹ ਉਹ ਦੇਖਣਾ ਚਾਹੁੰਦੀ ਹੈ ਜਾਂ ਉਹ ਵਿਦੇਸ਼ ਦੇ ਵਿੱਚ ਜਾਵੇ। ਇਸ ਦੇ ਲਈ ਉਹ ਸਖਤ ਮਿਹਨਤ ਕਰ ਰਹੀ ਹੈ। ਜ਼ਿੰਦਗੀ ਦੇ ਵਿੱਚ ਕੀ ਕੀ ਕਠਿਨਾਈਆਂ ਆਈਆਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ।
ਮਨਦੀਪ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਔਰਤ ਹੁੰਦੇ ਹੋਏ ਮਰਦਾਂ ਵਾਲਾ ਪਹਿਰਾਵਾ ਪਹਿਨ ਕੇ ਰਿਕਸ਼ਾ ਚਲਾ ਰਹੇ ਹੋ, ਕੀ ਮਜਬੂਰੀਆਂ ਰਹੀਆਂ?
ਸਰ, ਮਜਬੂਰੀ ਇੱਕ ਐ ਮੈਂ ਕਿ ਬਹੁਤ ਹੀ ਹਾਲਾਤ, ਕਹਿੰਦੇ ਇੱਕ ਬੰਦਾ ਆਪਣੇ ਸਿਰ 'ਤੇ ਹੋਵੇ ਫਿਰ ਲੇਡੀਜ਼ ਨੂੰ ਕੋਈ ਕੰਮ ਨਹੀਂ ਕਰਨ ਦਿੰਦਾ ਹੈਗਾ ਜੀ। ਹੁਣ ਬੰਦਾ ਵੀ ਨਹੀਂ ਸਿਰ 'ਤੇ ਹੈਗਾ, ਇੱਕ ਔਰਤ ਬਣ ਕੇ ਹੀ ਬੰਦਾ ਮਰਦ ਬਣ ਕੇ ਹੀ ਕੰਮ ਕਰ ਰਿਹਾ। ਇਹ ਮੇਰੀਆਂ ਦੋ ਬੇਟੀਆਂ ਨੇ, ਇੱਕ ਮੇਰੀ ਬੇਟੀ ਦੀ ਮੈਰਿਜ ਹੋ ਚੁੱਕੀ ਹੈ ਜੀ, ਇੱਕ ਮੇਰੀ ਬੇਟੀ ਹਜੇ ਕੁਆਰੀ ਹੈ ਜੀ। ਮੈਂ ਸੋਚ ਰਿਹਾ ਕਿ ਉਹਦਾ ਸੁਪਨਾ ਇਸ ਤਰ੍ਹਾਂ ਦਾ ਪੂਰਾ ਕਰਾਂ ਵੀ ਉਹਨੂੰ ਬਾਹਰ ਜਾਣ ਦਾ ਸ਼ੌਂਕ ਹੈ ਵੀ ਮੈਂ ਆਈਲੈਟਸ ਕਰਵਾਵਾਂ, ਪੜ੍ਹ ਲਿਖ ਕੇ ਉਹਦਾ ਕੁਛ ਬਣ ਜਾਵੇ, ਵੀ ਉਹਨੂੰ ਪੜ੍ਹਾਵਾਂ ਜਿੰਨਾ ਵੀ ਹੋ ਸਕੇ, ਉਹ ਮਿਹਨਤ ਕਰੇ ਔਰ ਮੈਂ ਮਿਹਨਤ ਕਰਕੇ ਉਹਦਾ ਮੈਂ ਪੜ੍ਹਾਉਣਾ ਚਾਹੁੰਦੀ ਹਾਂ।
ਜੇ ਗੱਲ ਕਰੀਏ ਤਾਂ ਔਰਤਾਂ ਲਈ ਬਹੁਤ ਮੁਸ਼ਕਲ ਹੁੰਦਾ ਹੈਗਾ, ਕਿਉਂਕਿ ਸਾਰੀ ਸਾਰੀ ਰਾਤ ਨੂੰ ਵੀ ਇਹ ਕੰਮ ਕਰਨਾ ਪੈਂਦਾ ਹੈਗਾ, ਸਵੇਰੇ ਜਲਦੀ ਉੱਠਣਾ ਪੈਂਦਾ ਹੋਵੇਗਾ। ਬਾਕੀ ਜੇ ਅਸੀਂ ਸਾਡੇ ਸਮਾਜ ਦੀ ਗੱਲ ਕਰੀਏ ਤਾਂ ਔਰਤਾਂ ਨੂੰ ਉਸ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ, ਪਰ ਤੁਸੀਂ ਕਿਵੇਂ ਹਿੰਮਤ ਤੇ ਹਿੰਮਤ ਕਿੱਥੋਂ ਆਈ, ਕਿਵੇਂ ਤੁਹਾਨੂੰ ਲੱਗਿਆ ਕਿ ਜਿਹੜਾ ਇਹ ਕੰਮ ਹੈਗਾ ਹੁਣ ਇਹ ਕਰਨਾ ਪਊਗਾ, ਜਾਂ ਫਿਰ ਪਹਿਲਾਂ ਕਿਸ ਤਰ੍ਹਾਂ ਦੇ ਜਿਹੜੇ ਤੁਸੀਂ ਕੰਮ ਸੀਗੇ ਤੁਹਾਨੂੰ ਲੱਗਿਆ ਵੀ ਨਹੀਂ ਈ ਰਿਕਸ਼ਾ ਚਲਾ ਕੇ ਹੀ ਜਿਹੜਾ ਹੁਣ ਘਰ ਦਾ ਗੁਜ਼ਾਰਾ ਕਰਨਾ ਪਵੇਗਾ?
ਸਰ, ਪਹਿਲਾਂ ਅਸੀਂ ਕੰਮ ਕੀਤੇ ਨੇ ਵੀ ਬਹੁਤ, ਵੀ ਕੁਛ ਵੀ ਸਾਨੂੰ ਪੱਲੇ ਨਹੀਂ ਪਿਆ, ਕਿਉਂਕਿ ਤਨਖਾਹਾਂ ਵੀ ਕਰਕੇ ਦੇਖ ਲਈਆਂ। ਤਨਖਾਹ ਤਾਂ ਜੀ ਸੱਤ ਅੱਠ ਹਜ਼ਾਰ ਰੁਪਏ ਮਿਲਦੀ ਸੀਗੀ, ਉਹਦੇ ਵਿੱਚੋਂ ਕਿਰਾਇਆ ਕੱਢਦੇ ਕਿ ਬੱਚਿਆਂ ਨੂੰ ਪੜ੍ਹਾਉਂਦੇ ਜਾਂ ਰੋਟੀ ਦਾ ਖਰਚਾ ਕਰਦੇ, ਉਹਦੇ ਵਿੱਚ ਕੁਛ ਨਹੀਂ ਸੀ ਬਣਦਾ। ਫਿਰ ਜਦੋਂ ਉਹ ਕੰਮ ਆਪਣੇ ਛੱਡ ਕੇ ਆਹ ਈ ਰਿਕਸ਼ਾ ਚਲਾਇਆ ਵੀ ਦੋ ਵਕਤ ਦੀ ਰੋਟੀ ਸਾਨੂੰ ਮਿਲਣ ਲੱਗ ਗਈ ਭਾਅ ਜੀ।
ਪਹਿਲਾਂ ਪਹਿਲਾਂ ਜਿਵੇਂ ਦੱਸ ਰਹੇ ਸੀਗੇ, ਤੁਹਾਡੇ ਗੁਆਂਢੀ ਵੀ ਦੱਸ ਰਹੇ ਸੀ ਕਿ ਤੁਸੀਂ ਨੇ ਸਬਜ਼ੀਆਂ ਦਾ ਕੰਮ ਕੀਤਾ, ਸਬਜ਼ੀ ਲਿਆਉਣੀ, ਅੱਧੀ ਸਬਜ਼ੀ ਵਿਕ ਜਾਣੀ, ਫਿਰ ਸੁੱਕ ਜਾਣੀ, ਤਾਂ ਨੁਕਸਾਨ ਹੁੰਦਾ ਸੀਗਾ। ਅੰਡਿਆਂ ਦੀ ਰੇਹੜੀ ਵਗੈਰਾ ਤੁਸੀਂ ਲਗਾਈ, ਝਾੜੂ ਪੋਚੇ ਦਾ ਕੰਮ ਕੀਤਾ, ਤਾਂ ਹਿੰਮਤ ਕਿੱਥੋਂ ਮਿਲਦੀ ਸੀਗੀ, ਕਿ ਕਿਸ ਚੀਜ਼ ਦੀ ਹਿੰਮਤ ਦਿੰਦੀ ਸੀ ਵੀ ਜਦੋਂ ਹਰ ਵਾਰ ਤੁਹਾਨੂੰ ਲੱਗਦਾ ਸੀ ਵੀ ਇਹ ਵੀ ਨੁਕਸਾਨ ਕਰ ਰਿਹਾ, ਪਰਿਵਾਰ ਦਾ ਜਿਹੜਾ ਜਿਹੜਾ ਗੁਜ਼ਾਰਾ ਹੈਗਾ ਉਹ ਇੰਨੇ ਕੁ ਪੈਸਿਆਂ ਨਾਲ ਨਹੀਂ ਚੱਲ ਰਿਹਾ?
ਹਿੰਮਤ ਭਾਅ ਜੀ ਪਤਾ ਕੀ ਹੈ, ਜਦੋਂ ਕਹਿੰਦੇ ਆਪ ਆਪ ਹੀ ਪਤਾ ਲੱਗ ਜੇ ਵੀ ਬੰਦਾ ਤਾਂ ਹੈ ਨਹੀਂ, ਹੁਣ ਆਪ ਹੀ ਬੱਚਿਆਂ ਦੇ ਸਿਰ 'ਤੇ ਵੀ ਹਿੰਮਤ ਹੈ ਵੀ ਜਦੋਂ ਬੱਚਿਆਂ ਨੂੰ ਦੇਖਣਾ ਬ ਸਭ ਤੋਂ ਵੱਡੀ ਉਹ ਹੈ ਜੀ। ਵੀ ਮੈਂ ਕੁਛ ਇਸ ਤਰ੍ਹਾਂ ਦਾ ਵੀ ਕਿ ਮੈਂ ਸਾਰੇ ਕੰਮ ਦੇਖੇ ਹੈ, ਫਿਰ ਹਾਰ ਵੀ ਗਏ ਸੀ ਵਿੱਚੋਂ ਅਸੀਂ, ਜਦੋਂ ਸਾਰਾ ਘਾਟਾ ਪੈ ਸਬਜ਼ੀ ਦੇ ਵਿੱਚ ਮੈਨੂੰ ਘਾਟਾ ਪੈ ਗਿਆ, ਆਪਣੀ ਜ਼ਿੰਦਗੀ ਨੂੰ ਪੂਰਾ ਹਾਰ ਮੰਨ ਲਿਆ ਸੀ ਵੀ ਹੁਣ ਤਾਂ ਜ਼ਿੰਦਗੀ ਹੈ ਨਹੀਂ ਕੁਛ ਵੀ, ਕੋਈ ਕੰਮ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੋ ਉਸ ਤੋਂ ਬਾਅਦ ਭਾਅ ਜੀ ਈ ਰਿਕਸ਼ਾ ਮੈਨੂੰ ਸਾਰਿਆਂ ਨੇ, ਜਦੋਂ ਮੈਂ ਦੋ ਤਿੰਨ ਜਾਣੇ ਕੋਲ ਸਲਾਹ ਲਿੱਤੀ, ਫਿਰ ਜਾ ਕੇ ਕੰਮ ਬਣਿਆ ਹੈਗਾ ਜੀ।
ਘਰ ਦੇ ਵਿੱਚ ਜਿਵੇਂ ਦੱਸਿਆ ਹੈਗਾ ਵੀ ਤੁਹਾਡੀ ਜਿਹੜੀ ਵੱਡੀ ਬੇਟੀ ਦਾ ਤੁਸੀਂ ਨੇ ਵਿਆਹ ਕਰਤਾ, ਛੋਟੀ ਬੱਚੀ ਹੈਗੀ, ਤੁਸੀਂ ਸੁਪਨਾ ਦੇਖਿਆ ਹੈਗਾ ਉਹਨੂੰ ਕੁਛ ਬਣਾਉਣ ਦਾ, ਕਿਵੇਂ ਦੇਖਦੇ ਹੋ ਕਿ ਹਰ ਮਾਂ ਪਿਓ ਜਿਹੜਾ ਸੋਚਦਾ ਕਿ ਉਹਨਾਂ ਦੇ ਬੱਚੇ ਜਿਹੜੇ ਕੁਛ ਨਾ ਕੁਛ ਬਣਨ, ਤੁਸੀਂ ਵੀ ਸੋਚ ਸੋਚ ਰਹੇ ਹੋਗੇ, ਉਹਦੇ ਲਈ ਮਿਹਨਤ ਕਰ ਰਹੇ ਹੋਗੇ, ਤਾਂ ਹਰ ਰੋਜ਼ ਮਿਹਨਤ ਵੀ ਕਰਦੇ ਹੋਗੇ?
ਸਰ, ਮੈਂ ਇਹੀ ਸੋਚ ਰਿਹਾ ਕਿ ਚਲੋ ਜੋ ਵੀ ਹੈ, ਜੋ ਵੀ ਸਾਡੀ ਜ਼ਿੰਦਗੀ ਦੇ ਸੰਘਰਸ਼ ਹੈ, ਅਸੀਂ ਜ਼ਿੰਦਗੀ ਦੇ ਸੰਘਰਸ਼ ਨੂੰ ਪਾਰ ਕਰ ਚੁੱਕੇ ਹਾਂ। ਵੀ ਹੁਣ ਸੋਚ ਰਹੇ ਹਾਂ ਕਿ ਚਲੋ ਆਪਦੀ ਜ਼ਿੰਦਗੀ ਤੋਂ ਕਹਿੰਦੇ ਆਪਣੇ ਬੱਚਿਆਂ ਦੀ ਖਾਤਰ ਆਪਦੀ ਜ਼ਿੰਦਗੀ ਤੋਂ ਬਰਬਾਦ ਕਰ ਲਈਏਗੀ। ਹੁਣ ਸੋਚ ਰਹੇ ਵੀ ਆਪਣੀ ਜਿਹੜੀ ਛੋਟੀ ਬੇਟੀ ਹੈ ਵੀ ਉਹ ਉਹਦੇ ਕਰਕੇ ਹੀ ਸਾਨੂੰ ਈ ਰਿਕਸ਼ਾ ਚਲਾਉਣਾ ਪੈ ਗਿਆ। ਉਹਦੇ ਕਰਕੇ ਵੀ ਮੈਂ ਉਹਦਾ ਇਸ ਤਰ੍ਹਾਂ ਦਾ ਸੁਪਨਾ ਵਾ, ਕਹਿੰਦੇ ਬਾਪ ਨੇ ਤਾਂ ਸੁਪਨੇ ਉਹਦੇ ਪੂਰੇ ਕੀਤੇ ਨਹੀਂ ਗੇ ਬੱਚਿਆਂ ਦੇ। ਹੁਣ ਮੈਨੂੰ ਖੁਦ ਨੂੰ ਆਪ ਮੈਂ ਵੀ ਮੈਂ ਹੀ ਉਹਨਾਂ ਦਾ ਬਾਪ ਹਾਂ, ਮੈਂ ਹੀ ਉਹਨਾਂ ਦੀ ਮਾਂ ਵਾਂ, ਮੈਨੂੰ ਸਾਰਾ ਕੁਝ ਕਰਨਾ ਪੈ ਰਿਹਾ ਜੀ।
ਈ ਰਿਕਸ਼ਾ ਫਿਰ ਕਿਸ ਨੇ ਲੈ ਕੇ ਦਿੱਤਾ ਤੁਹਾਨੂੰ?
ਈ ਰਿਕਸ਼ਾ ਤੇ ਦੇਖੋ ਜੀ, ਮੈਂ ਜਦੋਂ ਅਸੀਂ ਰੋਟੀ ਖਾਣੋਂ ਤਰਸ ਗਏ ਸੀ, ਕੰਮ ਲੱਭ ਰਹੇ ਸੀਗੇ ਸੀ। ਮੈਂ ਅੱਜ ਰੀਅਲੀ ਸਟੋਰੀ ਹੈ, ਅੱਜ ਮੇਰੀ ਸੱਚ ਦੀ ਸਟੋਰੀ ਹੈ। ਕੰਮ ਲੱਭ ਰਹੇ ਸੀਗੇ ਵੀ ਕੰਮ ਕੋਈ ਮਿਲ ਨਹੀਂ ਰਿਹਾ ਸੀ। ਕੋਈ ਮੈਨੂੰ ਪੰਜ ਹਜ਼ਾਰ ਤਨਖਾਹ ਦੇ ਰਿਹਾ ਸੀ, ਕੋਈ ਮੈਨੂੰ ਛੇ ਦੇ ਰਿਹਾ ਸੀ। ਸੋਚ ਰਹੇ ਸੀ ਕਿ ਪੰਜ ਛੇ ਹਜ਼ਾਰ ਨਾਲ ਤਾਂ ਕੁਝ ਬਣਨਾ ਨਹੀਂ, ਪੱਚੀ ਸੌ ਤਾਂ ਮੇਰਾ ਕਿਰਾਇਆ ਨਿਕਲ ਜੂ, ਪੰਦਰਾਂ ਸੌ ਮੇਰਾ ਬਿੱਲ ਨਿਕਲ ਜੂ, ਖਾਵਾਂਗੇ ਕਿੱਥੋਂ? ਕੁਦਰਤੀ ਮੇਰੀ ਜੇਬ 'ਚੋਂ ਇੱਕ ਪੰਜ ਰੁਪਏ ਵੀ ਨਹੀਂ ਸੀਗੇ। ਆਟੋ ਵਾਲੇ ਰਿਕਸ਼ੇ 'ਤੇ ਬੈਠ ਗਏ, ਅੰਕਲ ਉੱਥੇ ਮੈਨੂੰ ਕੰਮ ਮਿਲ ਰਿਹਾ, ਮੈਨੂੰ ਲੈ ਜਾਓ। ਅੰਕਲ ਜਦੋਂ ਮੈਨੂੰ ਲੈ ਕੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਬੇਟਾ ਸਭ ਤੋਂ ਵਧੀਆ ਕੰਮ ਹੈ ਕਿ ਆਟੋ ਚਲਾ ਲੈ, ਇਹਦੇ ਵਿੱਚ ਪੁੱਤ ਦੋ ਵਕਤ ਦੀ ਰੋਟੀ ਖਾ ਲੇਗਾ। ਜਦੋਂ ਫਿਰ ਉਹ ਮੈਂ ਕਿਹਾ ਆਟੋ ਵਾਸਤੇ ਤਾਂ ਮੇਰੇ ਕੋਲ ਪੈਸੇ ਵੀ ਨਹੀਂ ਹੈ। ਫਿਰ ਉਹ ਮੈਨੂੰ ਬਾਲੀਆ ਭਾਜੀ ਕੋਲੇ, ਜਿਹੜੇ ਬਰਨਾਲਾ ਕੈਂਚੀਆਂ ਦੇ ਵਿੱਚ ਉਹ ਲੇਡੀਜ਼ ਦੀ ਹੈਲਪ ਕਰਦੇ ਨੇ, ਉਹਨਾਂ ਕੋਲੇ ਲੈ ਕੇ ਗਏ। ਉਹਨਾਂ ਨੇ ਹੀ ਮੈਨੂੰ ਕਿਹਾ, ਕਹਿੰਦੇ ਲੈ ਬੇਟਾ ਚਾਬੀ ਲੈ, ਇੱਕ ਵਿਸ਼ਵਾਸ ਨਾਲ ਵੀ ਹਾਂ ਉਹਨਾਂ ਨੂੰ ਐਂ ਵਾ ਕਿ ਡੇਢ ਦੋ ਲੱਖ ਰੁਪਏ ਦੀ ਚੀਜ਼ ਐਂ ਦਿੱਤੀ ਜਾਵੇ ਵੀ ਇਹ ਮਿਹਨਤ ਹੈ, ਮਿਹਨਤ ਕਰਕੇ ਆਪਣੇ ਬੱਚੇ ਦਾ ਕੁਛ ਬਣ ਜੇ। ਮੈਂ ਅੱਜ ਉਹ ਬਾਲੀਆ ਸਾਹਿਬ ਦਾ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੱਕ ਬੋਲ 'ਤੇ ਮੈਨੂੰ ਚਾਬੀ ਦਿੱਤੀ ਹੈ। ਹੁਣ ਮੈਂ ਉਹਨਾਂ ਦੀ ਕਿਸ਼ਤ ਸ਼ੁਰੂ ਕੀਤੀ ਹੈ, ਸਾਢੇ ਤਿੰਨ ਸੌ ਰੁਪਏ ਮੇਰੀ ਡੇਲੀ ਦੀ ਕਿਸ਼ਤ ਜਾਂਦੀ ਆ।
ਕਿੰਨੇ ਪੈਸੇ ਬਣ ਜਾਂਦੇ ਆ ਦਿਹਾੜੀ ਦੇ?
ਦਿਹਾੜੀ ਦੇ ਭਾਜੀ ਕਈ ਵਾਰ ਤਾਂ ਘੱਟ ਵੀ ਬਣ ਜਾਂਦੇ, ਕਈ ਵਾਰ ਵੱਧ ਵੀ ਬਣ ਜਾਂਦੇ। ਜਿਵੇਂ ਕਈ ਵਾਰ ਤਾਂ ਚਾਰ ਪੰਜ ਸੌ ਵੀ ਬਣ ਜਾਂਦਾ, ਕਈ ਵਾਰ ਸੱਤ ਅੱਠ ਸੌ ਵੀ ਬਣ ਜਾਂਦਾ। ਇਹ ਸਵਾਰੀ ਦੇ ਸਿਰ 'ਤੇ ਜੀ।
ਰਿਕਸ਼ਾ ਦੀ ਕਿਸ਼ਤ ਕੱਢ ਕੇ ਬਚ ਜਾਂਦੇ ਆ ਪੈਸੇ ਘਰ ਚਲਾਉਣ ਦੇ ਲਈ?
ਹਾਂਜੀ, ਹੁਣ ਤਾਂ ਥੋੜ੍ਹਾ ਬਹੁਤਾ ਬਚਣ ਲੱਗ ਗਿਆ ਕਿ ਜਦੋਂ ਨਵਾਂ ਨਵਾਂ ਕੰਮ ਸੀ, ਖੁਦ ਆਪ ਨੂੰ ਨਹੀਂ ਸੀ ਪਤਾ ਵੀ ਕੰਮ ਕਿਵੇਂ ਕਰਨਾ ਹੈਗਾ ਭਾਜੀ।
ਕਿਵੇਂ ਦੇਖਦੇ ਹੋਗੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦਾ ਸੰਘਰਸ਼ ਸ਼ੁਰੂ ਕਰਿਆ ਹੈਗਾ, ਈ ਰਿਕਸ਼ਾ ਲਿਆ, ਹੁਣ ਪੜ੍ਹਾ ਰਹੇ ਹੋਗੇ ਤਾਂ ਸੜਕਾਂ ਤੇ ਫਿਰਨਾ ਪੈਂਦਾ ਰੋਜ਼, ਤਾਂ ਤੁਹਾਨੂੰ ਵਾਲ ਕਟਵਾਉਣੇ ਪਏ, ਇਹਦੇ ਪਿੱਛੇ ਕੀ ਕਾਰਨ ਸੀਗਾ?
ਸਰ, ਵਾਲ ਮੈਂ ਤਾਂ ਕਟਵਾਉਣੇ ਪੈ ਗਏ ਕਿਉਂਕਿ ਕੋਈ ਅੱਧੀ ਸਵਾਰੀ ਤਾਂ ਲੇਡੀਜ਼ ਕਰਕੇ ਬੈਠਦੀ ਨਹੀਂ ਸੀਗੀ ਵੀ ਹਾਂ ਇਹ ਲੇਡੀਜ਼ ਹੈ, ਕਿਤੇ ਸੱਟ ਵੇਟ ਨਾ ਮਾਰ ਦੇ, ਵੀ ਲੇਡੀਜ਼ ਚਲਾ ਨਹੀਂ ਸਕਦੀ। ਕਈ ਕੁਛ ਤੁਹਾਨੂੰ ਪਤਾ ਹੀ ਹੈ ਵੀ ਮਰਦ ਜਾਤ ਹਰੇਕ ਇੱਕੋ ਜਿਹੇ ਇੱਕ ਇਨਸਾਨ ਦੇ ਦਿਲ 'ਚ ਨਹੀਂ ਹੁੰਦੀ ਹੈਗੀ। ਉਹਨਾਂ ਕਰਕੇ ਇੱਕ ਮਜਬੂਰੀਆਂ, ਇੱਕ ਹਾਲਾਤ ਕਰਕੇ ਵੀ ਮੈਨੂੰ ਕੋਈ ਉਸ ਤਰ੍ਹਾਂ ਦਾ ਉਹ ਨਾ ਹੋ ਜੇ, ਵਾਲ ਕਟਾਉਣੇ ਪੈ ਗਏ ਮੈਨੂੰ।
ਸੋ ਇਹ ਮਨਦੀਪ ਕੌਰ ਉਹਨਾਂ ਲੋਕਾਂ ਦੇ ਲਈ ਮਿਸਾਲ ਹੈਗੀ ਜੋ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਤੋਂ ਹਾਰ ਜਾਂਦੇ ਹੈਗੇ। ਇਸ ਸਮੇਂ ਈ ਰਿਕਸ਼ਾ ਚਲਾ ਕੇ ਆਪਣੀ ਬੱਚੀ ਦਾ ਭਵਿੱਖ ਹੈ ਜਿਹੜਾ ਉਹ ਤਲਾਸ਼ ਰਹੀ ਹੈ ਕਿ ਉਹਦਾ ਭਵਿੱਖ ਹੈ ਜਿਹੜਾ ਉਜਵਲ ਹੋਵੇ। ਰੋਡ ਦੇ ਉੱਪਰ ਰਾਤ ਨੂੰ ਦਿਨੇ ਇਹ ਰਿਕਸ਼ਾ ਚਲਾਉਂਦੀ ਹੈ, ਪਿੰਡਾਂ ਦੇ ਵਿੱਚ ਸਵਾਰੀਆਂ ਨੂੰ ਛੱਡ ਕੇ ਆਉਂਦੀ ਹੈ। ਤਾਂ ਔਰਤ ਹੋਣ ਦੇ ਨਾਤੇ ਵਾਲ ਕਟਵਾਉਣੇ ਪਏ ਨੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਔਰਤਾਂ ਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ, ਕਿਉਂਕਿ ਰਿਕਸ਼ਾ ਰਾਤ ਨੂੰ ਵੀ ਚਲਾਉਣਾ ਪੈਂਦਾ, ਦਿਨੇ ਵੀ ਚਲਾਉਣਾ ਪੈਂਦਾ। ਹੁਣ ਤੇ ਕਾਫੀ ਸੰਘਰਸ਼ ਕਰਨਾ ਪਿਆ, ਪਰ ਇਸ ਸਮੇਂ ਫਿਰ ਵੀ ਜ਼ਿੰਦਗੀ ਨੂੰ ਜਿਹੜਾ ਔਂਕੜਾਂ ਦੇ ਮੂਹਰੇ ਚਟਾਨ ਬਣ ਕੇ ਖੜੀ ਹੈਗੀ। ਸਲਾਮ ਹੈ ਉਸ ਦੀ ਮਿਹਨਤ ਨੂੰ। The Summer News ਦੇਖ ਰਹੇ ਹੋ ਤੁਸੀਂ, ਮੈਂ ਕੁਲਵੀਰ ਸਿੰਘ ਸੰਗਰੂਰ।